ਗੁਰੂ ਨਾਲੋਂ ਟੁੱਟੇ, ਗੁਰਬਾਣੀ ਨੂੰ ਸੁਣਿਆ ਨਹੀਂ, ਗੁਰਬਾਣੀ ਨੂੰ ਪੜ੍ਹਿਆ ਨਹੀਂ। ਇਸੇ ਕਰਕੇ ਹੀ ਬਹੁਤਾਤ ਗਿਣਤੀ ਲੋਕ ਜਿਹੜੇ ਨੇ ਅੱਜ ਆਪਣੇ ਪਿੰਡ ਦੇ ਗੁਰਦੁਆਰੇ ਨੂੰ, ਆਪਣੇ ਨੇੜੇ ਦੇ ਗੁਰਦੁਆਰੇ ਨੂੰ ਛੱਡ ਕਰਕੇ ਨਾ ਡੇਰਿਆਂ ਦੀਆਂ ਚੌਂਕੀਆਂ ਭਰਦੇ ਨੇ। ਕਿਉਂ? ਕਿਉਂਕਿ ਉੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਨੇ, ਉਹਨਾਂ ਨੇ ਆਪਣੇ ਡੇਰੇ ਦਾ ਪ੍ਰਚਾਰ ਹੀ ਇੰਨਾ ਕੁ ਕਰ ਦਿੱਤਾ, ਇੱਥੇ ਜੀ ਆਹ ਮੰਨਤਾਂ ਪੂਰੀਆਂ ਹੁੰਦੀਆਂ ਨੇ, ਇੱਥੇ ਆਹ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਇੱਕ ਵਾਰ ਆਓ ਤੇ ਸਹੀ, ਉਹ ਇਹੀ ਕਹਿੰਦੇ ਨੇ। ਤੇ ਹੁਣ ਭੋਲੇ ਲੋਕ ਜਿਨ੍ਹਾਂ ਨੂੰ ਸਮਝ ਨਹੀਂ, ਉਹ ਝੱਟ ਦੇਣੀ ਇਹਨਾਂ ਗੱਲਾਂ ਦੇ ਵਿੱਚ ਆ ਜਾਂਦੇ, ਕਹਿੰਦੇ ਚੱਲ ਬਈ ਉੱਥੇ ਚੱਲ। ਹੁਣ ਜਿਹੜੇ ਕਦੀ ਲੋਕ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਨਹੀਂ ਗਏ, ਜਿਨ੍ਹਾਂ ਨੇ ਕਦੀ ਅੰਮ੍ਰਿਤ ਵੇਲੇ ਜਾ ਕਰਕੇ ਨਿਤਨੇਮ ਹੀ ਨਹੀਂ ਸੁਣਿਆ ਹੋਣਾ, ਜਿਨ੍ਹਾਂ ਨੇ ਸ਼ਾਮਾਂ ਵੇਲੇ ਦੇ ਦੀਵਾਨਾਂ ਦੇ ਅੰਦਰ ਰਹਿਰਾਸ ਸਾਹਿਬ ਦਾ ਪਾਠ ਹੀ ਨਹੀਂ ਕਦੀ ਸੁਣਿਆ ਹੋਣਾ, ਉਹਨਾਂ ਨੂੰ ਤੇ ਇਦਾਂ ਹੀ ਲੱਗਣਾ ਹੈ ਨਾ ਕਿ ਸ਼ਾਇਦ ਚਲੋ ਬਈ ਚੱਲੀਏ, ਉੱਥੇ ਡੇਰੇ ਤੇ ਬੜੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਆਓ। ਉਹ ਫਲਾਨਾ ਕਹਿ ਰਿਹਾ ਹੈ। ਆ ਪਿਛਲੇਰੇ ਦਿਨਾਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਡੇਰੇ ਦਾ ਆਪਾਂ ਬਾਰ-ਬਾਰ ਜ਼ਿਕਰ ਕੀਤਾ ਜਿਹਨੂੰ ਉਹ ਰਾਜਾ ਸਾਹਿਬ ਕਹਿੰਦੇ ਨੇ। ਹੁਣ ਉੱਥੋਂ ਦਾ ਇੱਕ ਗਾਇਕ ਹੈ, ਵੈਸੇ ਉਹ ਕਹਿੰਦਾ ਆਪਣੇ ਆਪ ਨੂੰ ਰਾਗੀ ਹੈ, ਕੀਰਤਨੀਆ ਹੈ, ਪਰ ਗੁਰੂ ਵਾਲੀ ਕੋਈ ਗੱਲ ਨਹੀਂ। ਉਸ ਬੰਦੇ ਨੇ ਗਾਣੇ ਬਹੁਤ ਗਾਏ ਨੇ, ਉਹਨੇ ਗਾਣੇ ਗਾਏ ਨੇ ਤੇ ਗਾਣੇ ਆਪਣੇ ਬਾਬੇ ਦੀ ਉਸਤਤ ਦੇ ਵਿੱਚ, ਉਸ ਡੇਰੇ ਦੀ ਉਸਤਤ ਦੇ ਵਿੱਚ ਗਾਏ ਨੇ। ਤੇ ਆਮ ਲੋਕ ਜਦੋਂ ਉਹਨਾਂ ਗਾਣਿਆਂ ਨੂੰ ਸੁਣਦੇ ਨੇ ਤੇ ਉਹਨਾਂ ਨੂੰ ਲੱਗਦਾ ਬੱਲੇ ਬੱਲੇ ਬੜੀ ਚੜ੍ਹਾਈ ਹੈ ਬਈ, ਇਹ ਤੇ ਬਾਬਾ ਜੀ ਕਹਿ ਰਹੇ ਨੇ। ਹੁਣ ਬਾਣਾ ਲਿਬਾਸ ਸਾਰਾ ਸਿੱਖੀ ਵਾਲਾ ਪਹਿਨਿਆ ਹੈ ਤੇ ਜੋੜ ਇੱਕ ਕਬਰ ਨਾਲ ਰਿਹਾ ਹੈ। ਮੈਂ ਬੇਨਤੀ ਕੀਤੀ ਸੀ ਕਿ ਬੜਾ ਸੌਖਾ ਢੰਗ ਹੈ, ਕਬਰ ਬਣਾਓ ਤੇ ਕਬਰ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰੋ, ਇੱਕ ਨਹੀਂ ਜਿੰਨੇ ਮਰਜ਼ੀ ਪ੍ਰਕਾਸ਼ ਕਰੋ, ਫਿਰ ਅਖੰਡ ਪਾਠਾਂ ਦੀਆਂ ਲੜੀਆਂ ਲੱਗੀਆਂ ਰਹਿੰਦੀਆਂ, ਧੰਦਾ ਚੱਲਦਾ ਰਹਿੰਦਾ ਹੈ, ਦੁਕਾਨਾਂ ਖੋਲ੍ਹੋ। ਇਹ ਦੁਕਾਨਾਂ ਖੋਲ੍ਹਣ ਦਾ ਬੜਾ ਸੌਖਾ ਢੰਗ ਹੈ ਤੇ ਉਹਨਾਂ ਲੋਕਾਂ ਨੇ ਇਦਾਂ ਹੀ ਕੀਤਾ। ਉਹਨਾਂ ਨੇ ਆਪਣੀਆਂ ਦੁਕਾਨਾਂ ਖੋਲ੍ਹੀਆਂ, ਦੁਕਾਨਾਂ ਇਸ ਤਰੀਕੇ ਦੇ ਨਾਲ ਢੰਗ ਨਾਲ ਖੋਲ੍ਹੀਆਂ ਕਿ ਕੋਈ ਉਂਗਲ ਵੀ ਨਾ ਕਰ ਸਕੇ। ਕਬਰ ਦੇ ਉੱਤੇ ਜਿਹੜੇ ਲੋਕ ਜਿੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਈ ਵੀ ਗੱਲ ਨਹੀਂ ਸੁਣ ਸਕੇ, ਜਿਹੜੇ ਗੁਰੂ ਦੀ ਇੱਕ ਵੀ ਗੱਲ ਨਹੀਂ ਸੁਣਦੇ ਰਹੇ, ਗੁਰੂ ਦੀ ਗੱਲ ਨੂੰ ਅਣਗੌਲਿਆਂ ਕੀਤਾ, ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀਆਂ ਕਬਰਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੁੰਦੇ ਨੇ ਔਰ ਉੱਥੇ ਲੜੀਆਂ ਚੱਲਦੀਆਂ ਨੇ ਤੇ ਸਾਡੇ ਭੋਲੇ ਲੋਕ ਉੱਥੇ ਜਾ ਕੇ ਮੰਗ ਰਹੇ ਨੇ, ਕਹਿੰਦੇ ਜੀ ਇੱਥੇ ਸੈਣ ਸਾਡੀ ਮੰਨਤ ਪੂਰੀ ਹੋਵੇਗੀ। ਹੱਦ ਹੋ ਗਈ ਹੈ। ਜਿਹੜੇ ਲੋਕ ਜਦੋਂ ਸਵਾਸ ਚੱਲਦੇ ਸਨ, ਜਿੰਦਾ ਸਨ, ਗੁਰੂ ਦੀ ਇੱਕ ਗੱਲ ਨਹੀਂ ਮੰਨੀ, ਗੁਰੂ ਦੇ ਦੋਖੀ ਰਹੇ ਨੇ, ਗੁਰੂ ਨਾਨਕ ਦੇ ਘਰ ਦੇ ਨਾਲ ਉਹਨਾਂ ਦਾ ਕੋਈ ਲੋਕਾਂ ਦਾ ਵਾਹ ਵਾਸਤਾ ਨਹੀਂ ਸੀ।
ਤੇ ਅੱਜ ਜਦੋਂ ਉਹ ਇਸ ਦੁਨੀਆ ਤੋਂ ਚਲੇ ਗਏ, ਉਹਨਾਂ ਦੀਆਂ ਕਬਰਾਂ ਤੇ, ਉਹਨਾਂ ਦੀਆਂ ਮੱਟੀਆਂ ਤੇ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਕੀਤੇ ਜਾਂਦੇ ਨੇ। ਲੋਕਾਂ ਨੂੰ ਵਹਿਮਾਂ ਦੇ ਵਿੱਚ, ਭਰਮਾਂ ਦੇ ਵਿੱਚ ਪਾ ਕਰਕੇ, ਲਾਲਚ ਦੇ ਕਰਕੇ ਆਪਣੇ ਡੇਰਿਆਂ ਦੇ ਨਾਲ ਜੋੜਿਆ ਜਾ ਰਿਹਾ ਹੈ। ਤੇ ਡੇਰਿਆਂ ਦੇ ਨਾਲ ਜੋੜਨ ਵਾਲੇ ਕੋਈ ਹੋਰ ਨਹੀਂ, ਉਹਨਾਂ ਨੇ ਸਿੱਖੀ ਲਿਬਾਸ ਧਾਰਨ ਕੀਤਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਅਗਲਿਆਂ ਨੇ ਕੀਤਾ ਹੋਇਆ ਹੈ। ਹੁਣ ਉਸੇ ਤਰ੍ਹਾਂ ਹੀ ਉਹਨਾਂ ਲਿਬਾਸ ਧਾਰਨ ਕਰ ਲਿਆ ਤੇ ਆਪਣੇ ਧੰਦੇ ਨੂੰ, ਆਪਣੇ ਡੇਰੇ ਨੂੰ ਚਲਾਉਣ ਵਾਸਤੇ ਹੁਣ ਲੜੀਆਂ ਚੱਲ ਰਹੀਆਂ ਨੇ, ਉੱਥੇ ਪੈਸੇ ਆ ਰਹੇ ਨੇ ਪਾਠਾਂ ਦੇ। ਹੁਣ ਗੱਲ ਕੀ ਹੈ ਕਿ ਉਹਨਾਂ ਲੋਕਾਂ ਨੇ ਗੁਰੂ ਦੀ ਗੱਲ ਨਹੀਂ ਕੀਤੀ, ਭਾਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਉੱਥੇ ਪਤਾ ਕੀ ਕਹਿੰਦੇ ਉਹਨਾਂ ਦੇ ਚੇਲੇ? ਚੇਲੇ ਕਹਿੰਦੇ ਜੀ ਲਓ ਤੁਸੀਂ ਡੇਰਿਆਂ ਨੂੰ ਇਦਾਂ ਕਿਉਂ ਕਹਿੰਦੇ ਹੋ, ਉੱਥੇ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਉਹ ਪ੍ਰਕਾਸ਼ ਭਲਿਓ ਉਹਨਾਂ ਨੇ ਆਪਣੀ ਦੁਕਾਨਦਾਰੀ ਵਾਸਤੇ ਕੀਤਾ ਹੈ ਕਿ ਸਾਡੀ ਦੁਕਾਨ ਚੱਲਦੀ ਰਹੇ। ਜੇ ਪ੍ਰਕਾਸ਼ ਦੀ ਗੱਲ ਕਰੀਏ, ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਨੇੜੇ ਤੇੜੇ ਰੋਜ਼ਾਨਾ ਪ੍ਰਕਾਸ਼ ਹੁੰਦਾ ਹੈ, ਤੁਸੀਂ ਉੱਥੇ ਕਿਉਂ ਨਹੀਂ ਜਾਂਦੇ? ਅੰਮ੍ਰਿਤ ਵੇਲੇ ਜਾਓ, ਉੱਠੋ, ਪ੍ਰਕਾਸ਼ ਕਰਾਓ ਭਾਈ ਸਾਹਿਬ ਦੇ ਨਾਲ ਜਾ ਕਰਕੇ, ਨਿਤਨੇਮ ਕਰੋ, ਜਾ ਕਰਕੇ ਸੇਵਾ ਕਰੋ। ਅਸੀਂ ਤੋੜਨ ਦੀ ਗੱਲ ਨਹੀਂ ਕਰਦੇ। ਕਹਿੰਦੇ ਜੀ ਤੁਸੀਂ ਤੇ ਡੇਰਿਆਂ ਨੂੰ ਨਿੰਦ ਰਹੇ ਹੋ, ਤੋੜਨ ਦੀ ਗੱਲ ਕਰ ਰਹੇ ਹੋ ਲੋਕਾਂ ਨੂੰ, ਇਹ ਨਿੰਦਿਆ ਹੈ। ਮਹਾਰਾਜ ਜੀ ਦੇ ਪਾਵਨ ਬਚਨ ਨੇ, ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਚਨ ਨੇ, ਉਹ ਕਹਿੰਦੇ ਸੱਚ ਦੀ ਬਾਣੀ ਹੈ, ਸੱਚ ਦਾ ਹੋਕਾ ਹੈ, ਕਦੇ ਵੀ ਝੂਠ ਨਾ ਬੋਲ। ਸੱਚ ਦਾ ਟਾਈਮ ਹੈ ਤੇ ਸੱਚ ਦਾ ਹੋਕਾ ਦੇ। ਸੱਚ ਦਾ ਹੋਕਾ ਇਹੀ ਹੈ ਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠੇ ਹਾਂ ਤੇ ਸਾਨੂੰ ਗੁਰੂ ਦੀ ਗੱਲ ਕਰਨੀ ਚਾਹੀਦੀ ਹੈ, ਨਾ ਕਿ ਕਿਸੇ ਨੰਗ ਮਲੰਗ ਦੀ ਗੱਲ ਕਰੀਏ, ਨਾ ਕਿ ਕਿਸੇ ਡੇਰੇ ਦੀ ਗੱਲ ਕਰੀਏ। ਸਾਡੇ ਵਾਸਤੇ ਭਲੀ ਗੱਲ ਇਹ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਮਹਾਰਾਜ ਦੀ ਪਾਵਨ ਬਾਣੀ ਕਹਿ ਰਹੀ ਹੈ ਕਿ ਭਾਈ ਧਰਮ ਇਹੀ ਹੈ ਕਿ ਤੂੰ ਸੱਚ ਬੋਲ, ਝੂਠ ਨਾ ਬੋਲ। ਤੇ ਉੱਥੇ ਉਹ ਸ਼ਰੇਆਮ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠ ਕਰਕੇ ਇਹ ਕਹਿ ਰਹੇ ਨੇ ਕਿ ਸਾਡੇ ਡੇਰੇ ਨਾਲ ਜੁੜੋ ਜੀ, ਸਾਡੇ ਬਾਬਾ ਜੀ ਦੇ ਨਾਲ ਜੁੜੋ ਜੀ। ਤੇ ਜਿਹੜੇ ਗੁਰੂ ਕੇ ਪਿਆਰ ਵਾਲੇ ਗੁਰੂ ਨੂੰ ਪਿਆਰ ਕਰਦੇ ਨੇ, ਜਦੋਂ ਉਹ ਸੱਚ ਬੋਲਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜਨ ਦੀ ਗੱਲ ਕਰਦੇ ਨੇ, ਉਹ ਪਤਾ ਕੀ ਕਹਿੰਦੇ? ਕਹਿੰਦੇ ਜੀ ਇਹ ਨਿੰਦਿਆ ਕਰ ਰਹੇ ਨੇ। ਹੱਦ ਹੋ ਗਈ ਹੈ। ਗੁਰੂ ਮਹਾਰਾਜ ਜੀ ਦੀ ਜਿਹੜੀ ਗੱਲ ਕਰਦੇ ਨੇ, ਜਿਹੜੇ ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਕਹਿੰਦੇ ਜੀ ਇਹ ਨਿੰਦਿਆ ਕਰ ਰਹੇ ਨੇ, ਤੇ ਆਪ ਖੁਦ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ ਸ਼ਰੇਆਮ ਝੂਠ ਬੋਲਦੇ ਨੇ, ਲੋਕਾਂ ਨੂੰ ਗੁਰੂ ਨਾਲੋਂ ਤੋੜ ਕਰਕੇ ਆਪਣੇ ਡੇਰੇ ਦੇ ਨਾਲ ਜੋੜਦੇ ਨੇ।
ਇਹ ਹੈ ਅਸਲ ਦੇ ਵਿੱਚ ਗੁਰੂ ਦੀ ਨਿੰਦਿਆ, ਇਹ ਹੈ ਗੁਰੂ ਦੀ ਨਿਰਾਦਰੀ। ਪਰ ਸਾਡੇ ਭੋਲੇ ਲੋਕ, ਅਣਜਾਣ ਲੋਕ, ਉਹਨਾਂ ਨੂੰ ਇਦਾਂ ਹੀ ਲੱਗਦਾ ਹੈ ਕਿ ਸ਼ਾਇਦ ਆਹ ਜਿਹੜਾ ਗਾਇਕ ਆਹ ਗੁਲਾਬ ਸਿੰਘ ਕਹਿ ਰਿਹਾ ਨਾ, ਇਹ ਸਹੀ ਹੈ, ਤੇ ਆਹ ਜਿਹੜੇ ਕਥਾ ਕਰਨ ਵਾਲੇ ਪ੍ਰਚਾਰਕ ਨੇ, ਗੁਰੂ ਦੀ ਗੱਲ ਕਰਨ ਵਾਲੇ ਨੇ, ਇਹ ਗਲਤ ਨੇ। ਪਾਣੀ ਫੇਰ ਦਿੰਦੇ ਨੇ, ਕਹਿੰਦੇ ਨਾ, ਸ਼ਾਇਦ ਇਹੀ ਗਲਤ ਨੇ ਕਿਉਂਕਿ ਗੁਲਾਬ ਸਿੰਘ ਸਹੀ ਹੈ। ਨਹੀਂ, ਅਸਲ ਦੇ ਵਿੱਚ ਜਿਹੜੇ ਗੁਰੂ ਦੀ ਗੱਲ ਕਰਦੇ ਨੇ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕਰਕੇ, ਉਹ ਸਹੀ ਨੇ, ਕਿਉਂਕਿ ਉਹ ਗੁਰੂ ਦੇ ਨਾਲ ਜੋੜ ਰਹੇ ਨੇ, ਕਿਸੇ ਬੰਦੇ ਦੇ ਨਾਲ ਨਹੀਂ, ਕਿਸੇ ਮਨੁੱਖ ਦੇ ਨਾਲ ਨਹੀਂ, ਕਿਸੇ ਡੇਰੇ ਦੇ ਨਾਲ ਨਹੀਂ ਜੋੜ ਰਹੇ। ਉਹ ਗੁਰੂ ਦੀ ਗੱਲ ਕਰਕੇ ਗੁਰੂ ਨਾਲ ਜੋੜ ਰਹੇ ਨੇ, ਉਸ ਪਰਮਾਤਮਾ ਦੇ ਨਾਲ ਜੋੜ ਰਹੇ ਨੇ ਜਿਹੜਾ ਪਰਿਪੂਰਨ ਹੈ। ਇੱਕ ਬੰਦੇ ਦੇ ਨਾਲ ਨਹੀਂ ਜੋੜਿਆ ਜਾ ਰਿਹਾ। ਪਰ ਉਹ ਅਫਵਾਹਾਂ ਹੀ ਇੰਨੀਆਂ ਉਡਾ ਦਿੰਦੇ ਨੇ ਕਿ ਆਓ ਜੀ ਡੇਰੇ ਨਾਲ ਜੁੜੋ। ਹੱਦ ਹੋ ਗਈ ਹੈ। ਮਹਾਰਾਜ ਜੀ ਦੀ ਪਾਵਨ ਬਾਣੀ ਦੇ ਆਪਾਂ ਬਚਨ ਪੜ੍ਹ ਰਹੇ ਹਾਂ। ਮਹਾਰਾਜ ਜੀ ਕਹਿੰਦੇ, ਸੱਚ ਸੁਣਾਇਸੀ ਸੱਚ ਕੀ ਬੇਲਾ।